ਪੰਜਾਬ ਕਾਂਗਰਸ ਦੇ ਵਿੱਚ ਵੱਡੀ ਬਗਾਵਤ ਹੈ, ਇੱਕ ਵੱਡੀ ਛੁੱਟੀ ਜਿਹੜੀ ਹੈ, ਵੱਡੇ ਆਗੂ ਦੀ ਛੁੱਟੀ ਹੈ ਜਿਹੜੀ ਉਹ ਹੋਣ ਜਾ ਰਹੀ ਹੈ ਤੇ ਇਹਦਾ ਸਿੱਧਮ ਸਿੱਧਾ ਸਬੰਧ ਰਾਜਾ ਵੜਿੰਗ, ਪ੍ਰਤਾਪ ਬਾਜਵਾ ਤੇ ਸੁਖਜਿੰਦਰ ਰੰਧਾਵਾ ਦੇ ਨਾਲ ਹੈ। ਆਖਰਕਾਰ ਕਿਹੜੇ ਆਗੂ ਨੂੰ ਘਰ ਤੋਰਿਆ ਜਾ ਰਿਹਾ ਹੈ, ਕਿਉਂ ਤੋਰਿਆ ਜਾ ਰਿਹਾ ਹੈ, ਸਥਿਤੀ ਕੀ ਬਣ ਚੁੱਕੀ ਹੈ, ਇਹ ਸਾਰੀ ਕਹਾਣੀ ਖੋਲ੍ਹ ਕੇ ਦੱਸਦੇ ਹਾਂ। ਕਾਂਗਰਸ ਦੇ ਅੰਦਰ ਜਿਹੜੀ ਰਾਜਨੀਤੀ ਹੈ, ਜਿਹੜੀ ਸਿਆਸਤ ਹੈ, ਅੰਦਰੂਨੀ ਧੜੇਬੰਦੀ ਹੈ, ਉਹ ਇੰਨੀ ਤਿੱਖੀ ਹੋ ਚੁੱਕੀ ਹੈ ਕਿ ਹੁਣ ਸਥਿਤੀ ਜਿਹੜੀ ਹੈ ਉਹ ਆਰ-ਪਾਰ ਵਾਲੇ ਥਾਂ ਤੇ ਜਾ ਚੁੱਕੀ ਹੈ। ਮਾਮਲਾ ਕੀ ਹੈ, ਇਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਵੇਲੇ ਸਿਰ ਤੁਹਾਡੇ ਤੱਕ ਖਬਰਾਂ ਦੇ ਨੋਟੀਫਿਕੇਸ਼ਨ ਅੱਪੜਦੇ ਰਹਿਣ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਕਾਂਗਰਸ ਦੇ ਵਿੱਚ ਧੜੇਬੰਦੀ ਬਹੁਤ ਤਿੱਖੀ ਹੋ ਚੁੱਕੀ ਹੈ। ਲਗਭਗ 4 ਦਿਨ ਹੋ ਗਏ ਮੈਂ ਤੁਹਾਨੂੰ ਵੱਖ-ਵੱਖ ਖਬਰਾਂ ਦੇ ਰਿਹਾ। ਕਾਂਗਰਸ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਨਵੀਂ ਡਿਵੈਲਪਮੈਂਟ ਵੇਖਣ ਨੂੰ ਮਿਲ ਰਹੀ ਹੈ। ਹੁਣ ਚਰਚਾ ਚੱਲੀ ਹੈ ਕਿ ਇੱਕ ਵੱਡੇ ਤੇ ਅਹਿਮ ਆਗੂ ਨੂੰ ਘਰ ਤੋਰਿਆ ਜਾ ਰਿਹਾ ਹੈ, ਉਹਦੀ ਛੁੱਟੀ ਕੀਤੀ ਜਾ ਰਹੀ ਹੈ, ਉਹਨੂੰ ਆਪਣੇ ਘਰ ਵਾਪਸ ਭੇਜਿਆ ਜਾ ਰਿਹਾ ਹੈ। ਇਹ ਆਗੂ ਕਿਹੜਾ, ਇਹਦੇ ਬਾਰੇ ਵੀ ਗੱਲ ਕਰਨੀ ਹੈ। ਇਹਦਾ ਨੁਕਸਾਨ ਸਿੱਧਾ ਸਿੱਧਾ ਇਹਦੇ ਜ਼ਿੰਮੇਵਾਰ ਕਹਿ ਲਈਏ ਉਹ ਪੰਜਾਬ ਦੇ ਤਿੰਨ ਵੱਡੇ ਆਗੂ ਨੇ, ਰਾਜਾ ਵੜਿੰਗ, ਪ੍ਰਤਾਪ ਬਾਜਵਾ ਤੇ ਸੁਖਜਿੰਦਰ ਰੰਧਾਵਾ। ਆਖਿਰਕਾਰ ਸਥਿਤੀ ਕੀ ਹੈ ਕਾਂਗਰਸ ਦੇ ਵਿੱਚ? ਪ੍ਰਧਾਨਗੀ ਦਾ ਰੌਲਾ, ਜਿਹਦੇ ਵਿੱਚ ਕਈ ਦਾਅਵੇਦਾਰ ਨੇ, ਕੈਟਾਗਰੀ ਵਾਈਜ਼ ਵੰਡੇ ਗਏ ਦਾਅਵੇਦਾਰ ਨੇ, ਸਾਜ਼ਿਸ਼ਾਂ ਦਾ ਦੌਰ ਹੈ ਕਿ ਜੇ ਇਹਨੂੰ ਬਣਾਉਣਾ ਹੈ ਇਹਦੀ ਥਾਂ ਤੇ ਇਹਨੂੰ ਬਣਾ ਦਿਓ, ਉਹਨੂੰ ਨਹੀਂ ਤਾਂ ਇਹਨੂੰ ਬਣਾ ਦਿਓ, ਯਾਨੀ ਕਿ ਬੜਾ ਤਿੱਖਾ ਜ਼ੋਰ ਲੱਗਿਆ ਹੋਇਆ ਤੇ ਚੰਨੀ ਤੋਂ ਬਹੁਤ ਜ਼ਿਆਦਾ ਨੂੰ ਡਰ ਲੱਗਦਾ। ਹੁਣ ਕੱਲ੍ਹ ਮੈਂ ਇੱਕ ਸੱਜਣ ਦੀ ਟਿੱਪਣੀ ਪੜ੍ਹ ਰਿਹਾ ਸੀ ਕਿ ਕਹਿੰਦਾ ਕਿ ਚੰਨੀ ਦੇ ਅਸੀਂ ਨਜ਼ਦੀਕੀ ਨਹੀਂ, ਖਬਰਾਂ ਨੇ ਜੋ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਕੌਣ ਕਿਹਦੇ ਪ੍ਰਤੀ, ਜੇ ਰਾਜਾ ਵੜਿੰਗ ਪ੍ਰਤੀ ਕੋਈ ਸਾਜ਼ਿਸ਼ ਕਰਦਾ ਹੋਊਗਾ ਤੁਹਾਨੂੰ ਉਹ ਵੀ ਦੱਸੀ ਜਾਊਗੀ, ਜੇ ਬਾਜਵੇ ਖਿਲਾਫ ਕਰਦਾ ਉਹ ਵੀ ਦੱਸੀ ਜਾਊਗੀ। ਸਾਡਾ ਇਹ ਮਤਲਬ ਐਸੀ ਧਿਰ ਨਹੀਂ ਹੈ ਕਿਸੇ ਦੀ, ਜਿਹਨੇ ਜੋ ਕਰਨਾ ਹੈ ਉਹ ਕਰੇ, ਸਾਨੂੰ ਜੋ ਪਤਾ ਲੱਗੇਗਾ ਉਹ ਦੱਸ ਦਾਂਗੇ। ਹੁਣ ਚੰਨੀ ਦੇ ਖਿਲਾਫ ਇੱਕ ਹੋਰ ਸਾਜ਼ਿਸ਼ ਹੈ, ਉਹਦੇ ਬਾਰੇ ਵੀ ਤੁਹਾਨੂੰ ਅਗਲੀ ਖਬਰ 'ਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਫੜ ਰਹੇ ਹਾਂ ਉਹ ਸਾਜ਼ਿਸ਼ ਨੂੰ, ਜੇ ਫੜੀ ਗਈ ਤਾਂ ਜਿਸ ਹੱਦ ਤੱਕ। ਹੁਣ ਚਰਚਾ ਇਹ ਚੱਲੀ ਹੈ ਕਿ ਪੰਜਾਬ ਕਾਂਗਰਸ ਦੇ ਇੰਚਾਰਜ ਜਿਹੜੇ ਭੁਪੇਸ਼ ਬਘੇਲ ਨੇ, ਉਹਨਾਂ ਨੂੰ ਘਰ ਤੋਰਿਆ ਜਾ ਰਿਹਾ, ਉਹਨਾਂ ਦੀ ਛੁੱਟੀ ਆ, ਉਹਨਾਂ ਦੇ ਖਿਲਾਫ ਪਾਰਟੀ 'ਚ ਬਗਾਵਤ ਹੈ। ਉਹ ਬਗਾਵਤ ਕਿਉਂ ਹੈ? ਕਿਉਂਕਿ ਉਹ ਬਗਾਵਤ ਇਸ ਕਰਕੇ ਹੈ ਕਿ ਭੁਪੇਸ਼ ਬਘੇਲ ਕਿਸੇ ਦੀ ਗੱਲ ਨਹੀਂ ਸੁਣਦੇ, ਸਿਰਫ ਤਿੱਕੜੀ ਦੀ ਗੱਲ ਸੁਣਦੇ ਨੇ। ਵੜਿੰਗ, ਬਾਜਵਾ ਤੇ ਰੰਧਾਵਾ, ਇਹਨਾਂ ਤਿੰਨਾਂ ਤੋਂ ਬਿਨਾਂ ਨਾ ਕਿਸੇ ਨਾਲ ਸਲਾਹ ਕਰਦੇ ਨੇ, ਨਾ ਮਸ਼ਵਰਾ ਕਰਦੇ ਨੇ, ਨਾ ਹੀ ਜੇ ਕੋਈ ਉਹਨਾਂ ਨੂੰ ਗੱਲ ਕਹਿ ਦੇ ਤਾਂ ਉਸ ਗੱਲ ਨੂੰ ਸੁਣਦੇ ਨੇ। ਇਸ ਕਰਕੇ ਰੌਲਾ ਪਿਆ ਹੋਇਆ। ਤੇ ਦੂਜੇ ਪਾਸੇ ਭੁਪੇਸ਼ ਬਘੇਲ ਫਸ ਚੁੱਕੇ ਨੇ ਈਡੀ ਵਾਲੇ ਸ਼ਿਕੰਜੇ 'ਚ, ਤੇ ਕਿਉਂਕਿ ਉਹਨਾਂ ਦੇ ਪੁੱਤਰ ਚੈਤਨਿਆ ਬਘੇਲ ਜਿਹੜੇ ਆ ਉਹ ਸ਼ਰਾਬ ਘੁਟਾਲੇ 'ਚ ਫੜੇ ਗਏ। ਹੁਣ ਈਡੀ ਦੇ ਵੱਲੋਂ, ਹਾਲਾਂਕਿ ਈਡੀ ਕਿਸ ਤਰ੍ਹਾਂ ਨਾਲ ਕੰਮ ਕਰਦੀ ਹੈ ਸਾਰਿਆਂ ਨੂੰ ਪਤਾ ਹੈ, ਪਰ ਫਿਰ ਵੀ ਕੋਰਟ ਆਫ ਰੂਲ 'ਚ ਤਾਂ ਉਹ ਆਏ ਨੇ ਨਾ, ਨਿਆਂ ਦੇ ਕਟਹਿਰੇ 'ਚ ਤਾਂ ਉਹ ਆਏ ਨੇ ਫਿਲਹਾਲ। ਹੁਣ ਉਹ ਉਹਨਾਂ ਨੂੰ ਤਾਂ ਕੀ ਨਿਬੜਦਾ ਇੱਕ ਅਲੱਗ ਗੱਲ ਹੈ, ਪਰ ਚਰਚਾ ਇਹ ਹੈ ਕਿ ਈਡੀ ਭੁਪੇਸ਼ ਬਘੇਲ ਨੂੰ ਵੀ ਗ੍ਰਿਫਤਾਰ ਕਰ ਸਕਦੀ ਹੈ। ਇਹ ਅੱਜ ਦੀ ਨਹੀਂ, ਇਹ ਜਿੱਦਣ ਉਹਨਾਂ ਦੇ ਘਰੇ ਛਾਪੇਮਾਰੀਆਂ ਸ਼ੁਰੂ ਹੋਈਆਂ ਸੀ ਉਸ ਦਿਨ ਤੋਂ ਹੀ ਤਿਆਰੀ ਸੀ। ਕਾਂਗਰਸ ਇਸ ਬਾਰੇ ਕਹਿੰਦੀ ਹੈ ਕਿ ਭੁਪੇਸ਼ ਬਘੇਲ ਨੂੰ ਤਾਂ ਟਾਰਗੇਟ ਕੀਤਾ ਜਾ ਰਿਹਾ, ਤਾਂ ਨਿਸ਼ਾਨੇ ਤੇ ਲਿਆ ਜਾ ਰਿਹਾ ਕਿ ਭੁਪੇਸ਼ ਬਘੇਲ ਪੰਜਾਬ ਵਿੱਚ ਕਾਂਗਰਸ ਨੂੰ ਜਿਤਾਉਣਗੇ। ਭੁਪੇਸ਼ ਬਘੇਲ ਜਦੋਂ ਆਏ ਸੀ ਇੰਚਾਰਜ ਬਣ ਕੇ, ਤਾਂ ਉਦੋਂ ਕਈ ਕਾਂਗਰਸੀ ਆਗੂਆਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਕਿ ਹੁਣ ਇਹ ਡਾਂਗ ਵਾਂਗੂ ਸਿੱਧੇ ਕਰ ਦੇਣਗੇ ਸਾਰਿਆਂ ਨੂੰ, ਪਰ ਸਥਿਤੀ ਸੁਧਰਨ ਦੀ ਥਾਂ ਤੇ ਵਿਗੜ ਗਈ। ਹੁਣ ਜਾਣਕਾਰ ਹਲਕੇ ਇਹ ਦੱਸਦੇ ਆ, ਮੀਡੀਆ ਰਿਪੋਰਟਾਂ ਇਹ ਕਹਿੰਦੀਆਂ ਨੇ ਕਿ ਭੁਪੇਸ਼ ਬਘੇਲ ਤਿੰਨਾਂ ਜਣਿਆਂ ਤੋਂ ਬਿਨਾਂ ਕਿਸੇ ਦੀ ਸੁਣਦੇ ਨਹੀਂ। ਇਸ ਕਰਕੇ ਭੁਪੇਸ਼ ਬਘੇਲ ਦੇ ਨਾ ਸੁਣਨ ਕਰਕੇ ਪਵਾੜਾ ਇੱਥੋਂ ਤੱਕ ਪੈ ਗਿਆ ਕਿ ਹੁਣ ਭੁਪੇਸ਼ ਬਘੇਲ ਨੂੰ ਤੋਰਨ ਦੀਆਂ ਤਿਆਰੀਆਂ ਨੇ। ਦੂਜਾ, ਉਹ ਈਡੀ ਵਾਲੇ ਸ਼ਿਕੰਜੇ 'ਚ ਫਸ ਚੁੱਕੇ ਨੇ, ਜੇ ਉਹ ਫਿਰ ਪਾਰਟੀ ਨੂੰ, ਪੰਜਾਬ ਨੂੰ ਇੰਨਾ ਟਾਈਮ ਵੀ ਨਹੀਂ ਦੇ ਸਕਦੇ। ਇਸ ਕਰਕੇ ਚਰਚਾ ਹੈ ਕਿ ਭੁਪੇਸ਼ ਬਘੇਲ ਘਰ ਤੋਰੇ ਜਾ ਸਕਦੇ ਨੇ, ਉਹਨਾਂ ਦੀ ਥਾਂ ਤੇ ਕੋਈ ਨਵਾਂ ਆ ਸਕਦਾ। ਹੁਣ ਸਵਾਲ ਇਹ ਹੈ ਕਿ ਕਿਹੜਾ ਨਵਾਂ ਇੰਚਾਰਜ ਆ ਸਕਦਾ? ਨਾਂ ਕਾਫੀ ਚੱਲ ਰਹੇ ਨੇ। ਕੀ ਅਸ਼ੋਕ ਗਹਿਲੋਤ ਆ ਸਕਦੇ ਨੇ? ਪੰਜਾਬ ਵਾਲੇ ਮਾਮਲੇ 'ਚ ਉਹਨਾਂ ਦਾ ਜਿਹੜਾ 2017 ਵਾਲੇ ਇਲੈਕਸ਼ਨ 'ਚ ਕੋਈ ਬਹੁਤਾ ਚੰਗਾ ਅਸਰ ਨਹੀਂ ਸੀ ਦੇਖਿਆ ਗਿਆ, ਉਹ ਸਕਰੀਨਿੰਗ ਕਮੇਟੀ 'ਚ ਸੀਗੇ ਉੱਪਰ, ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਆਖਰਕਾਰ ਕਾਂਗਰਸ ਹਾਈ ਕਮਾਨ ਕਿਹਨੂੰ ਇੰਚਾਰਜ ਲਾਏਗੀ, ਇਹ ਇੱਕ ਅਹਿਮ ਗੱਲ ਹੋਏਗੀ। ਭੁਪੇਸ਼ ਬਘੇਲ ਇਸ ਗੱਲ 'ਚ ਅਸਫਲ ਹੋਏ ਕਿ ਉਹਨਾਂ ਨੂੰ ਕਿਹਾ ਗਿਆ ਸੀ ਕਿ ਸਾਰੇ ਇੱਕੋ ਰੱਸੇ 'ਚ ਪਰੋ ਦੇਣੇ ਨੇ, ਇੱਕੋ ਹੀ ਮਾਲਾ ਦੇ ਮਣਕੇ ਬਣਾ ਦੇਣੇ ਨੇ, ਸਾਰੀ ਫੁੱਟ ਖਤਮ ਕਰ ਦੇਣੀ ਹੈ, ਸਾਰੇ ਇੱਕੋ ਸਟੇਜ ਤੇ ਨਜ਼ਰ ਆਉਣ। ਪਰ ਹੁਣ ਚਰਚਾ ਇਹ ਚੱਲੀ ਹੈ ਕਿ ਅਜਿਹਾ ਨਹੀਂ ਹੋਇਆ, ਸਗੋਂ ਉਹਨਾਂ ਨੇ ਧੜੇਬੰਦੀ ਖਤਮ ਕੀ ਕਰਨੀ ਸੀ, ਉਹ ਆਪ ਇੱਕ ਧੜੇ ਦੇ ਨਾਲ ਜਾ ਕੇ ਖੜ ਗਏ। ਤਾਂ ਕੁੱਲ ਮਿਲਾ ਕੇ ਕਾਂਗਰਸ ਦੇ ਵਿੱਚ ਕਾਫੀ ਖਲਾਰਾ ਹੈ। ਹੁਣ ਇਹ ਖਲਾਰਾ ਕਿੱਥੇ ਤੱਕ ਜਾਂਦਾ ਹੈ, ਇਹ ਸਮੇਟਿਆ ਜਾਂਦਾ ਹੈ, ਕਿਉਂਕਿ ਹਾਈ ਕਮਾਨ ਇਸ ਗੱਲ ਤੋਂ ਤਾਂ ਚਿੰਤਤ ਹੈ ਕਿ ਪੰਜਾਬ ਦੇ ਵਿੱਚ ਤਾਂ ਹਰਿਆਣੇ ਨਾਲੋਂ ਵੀ ਵੱਧ ਧੜੇ ਨੇ। ਹਰਿਆਣੇ 'ਚ ਤਾਂ ਸ਼ਾਰਪਲੀ ਦੋ ਧੜੇ ਸੀਗੇ, ਹੁੱਡਾ ਸਾਹਿਬ ਵਾਲਾ ਤੇ ਬੀਬੀ ਕੁਮਾਰੀ ਸ਼ੈਲਜਾ ਵਾਲਾ, ਇਹ ਤਾਂ ਦੋ ਧੜੇ ਸੀਗੇ। ਸਵਾਲ ਇਹ ਹੈ ਕਿ ਪੰਜਾਬ 'ਚ ਤਾਂ 4-5 ਧੜੇ ਨੇ, ਜਿਹੜਾ ਆਗੂ ਉਹਦਾ ਧੜਾ, ਜਿਹੜਾ ਆਗੂ ਉਹਦਾ ਧੜਾ। ਇਸ ਧੜੇਬੰਦੀ ਨੂੰ ਕਿਵੇਂ ਕੰਟਰੋਲ ਕੀਤਾ ਜਾਵੇ, ਹਾਰੀ ਹੋਈ ਬਾਜੀ ਕਿਵੇਂ ਫੜੀ ਜਾਵੇ? ਹਰਿਆਣੇ ਵਾਂਗੂ ਕਿ ਹਰਿਆਣੇ 'ਚ ਜਿੱਤੀ ਹੋਈ ਬਾਜੀ ਹਾਰ ਗਏ ਸੀ, ਇੱਥੇ ਫਿਲਹਾਲ ਜਿੱਤੀ ਤਾਂ ਨਹੀਂ ਹੈ, ਇੱਕ ਚਾਂਸ ਜ਼ਰੂਰ ਨੇ ਕਿ ਕਾਂਗਰਸ ਬੈਟਰ ਕਰ ਸਕਦੀ ਹੈ, 2022 ਦੇ ਮੁਕਾਬਲੇ ਇੱਕ ਵਧੀਆ ਪ੍ਰਦਰਸ਼ਨ ਕਰ ਸਕਦੀ ਹੈ। ਤਾਂ ਉਸ ਦੇ ਵਿੱਚ ਕਾਂਗਰਸ ਹਾਈ ਕਮਾਨ ਚਿੰਤਤ ਹੈ ਤੇ ਭੁਪੇਸ਼ ਬਘੇਲ ਨੂੰ ਇਸੇ ਕਰਕੇ ਭੇਜਿਆ ਗਿਆ ਸੀ। ਭੁਪੇਸ਼ ਬਘੇਲ ਹੋਰ ਹੀ ਕੰਮ ਕਰਨ ਲੱਗ ਗਏ ਤੇ ਇਹ ਤੋਂ ਵੀ ਹਾਈ ਕਮਾਨ ਚਿੰਤਤ ਹੈ। ਤਾਂ ਹੁਣ ਭੁਪੇਸ਼ ਬਘੇਲ ਨੂੰ ਘਰ ਤੋਰੇ, ਕਿਉਂਕਿ ਉਹ ਐਸੇ ਵੀ ਉਲਝ ਚੁੱਕੇ ਨੇਗੇ, ਹੁਣ ਆਪਣੇ ਮੁੰਡੇ ਦੀਆਂ ਜ਼ਮਾਨਤਾਂ ਕਰਾਉਣਗੇ ਕਿ ਇੱਥੇ ਇਹਨਾਂ ਦਾ ਕਲੇਸ਼ ਮੁਕਾਉਣਗੇ, ਇਹ ਇੱਕ ਵੱਡਾ ਸਵਾਲ ਹੈ। ਤੇ ਸੰਭਵ ਵੀ ਨਹੀਂ ਹੁੰਦਾ, ਇੱਕ ਬੰਦਾ ਇੱਕ ਥਾਂ ਤੇ ਇੱਕ ਟਾਈਮ ਤੇ ਇੱਕ ਸਮੇਂ ਹੀ ਹੋ ਸਕਦਾ ਨਾ, ਇੱਕ ਥਾਂ ਤੇ ਹੀ ਹੋ ਸਕਦਾ। ਤਾਂ ਇਸ ਕਰਕੇ ਭੁਪੇਸ਼ ਬਘੇਲ ਬਹੁਤੇ ਸਫਲ ਵੀ ਨਹੀਂ ਹੋਏ। ਤੁਹਾਡੇ ਸਾਹਮਣੇ ਕਿ ਉਹ ਕਿੰਨੀ ਕੁ ਵਾਰ ਪੰਜਾਬ ਆਏ, ਉਸ ਤੋਂ ਬਾਅਦ ਕਿੰਨੀਆਂ ਕੁ ਮੀਟਿੰਗਾਂ ਕਰੀਆਂ, ਇਹ ਸਾਰਾ ਕੁਝ ਜਿਹੜਾ ਉਹ ਚੱਲ ਰਿਹਾ। ਆਖਰਕਾਰ ਕਾਂਗਰਸ ਦੇ ਵਿੱਚ ਖਿਲਾਰੇ ਪੈਣ ਵਾਲੇ ਨੇ, ਵੱਡੇ ਪੱਧਰ ਤੇ ਸਿਆਸੀ ਧਮਾਕੇ ਹੋ ਰਹੇ ਨੇ। ਭੁਪੇਸ਼ ਬਘੇਲ ਦਾ ਜਾਣਾ ਵੀ ਉਸੇ ਦੇ ਵਿੱਚ ਸ਼ਾਮਲ ਹੈ। ਪ੍ਰਧਾਨ ਵਾਲਾ ਮਸਲਾ ਜਿਹੜਾ ਹੈ ਉਹ ਹੱਲ ਹੋਣ ਜਾ ਰਿਹਾ। ਚੰਨੀ ਦੇ ਰਾਹ 'ਚ ਕਿਹੜੀਆਂ ਦਿੱਕਤਾਂ ਨੇ, ਇਸ ਖਬਰ ਤੇ ਮੈਂ ਕਈ ਦਿਨਾਂ ਤੋਂ ਕੰਮ ਕਰ ਰਹੇ ਹਾਂ ਤੇ ਸਾਡੀ ਟੀਮ, ਜੇ ਇਸ ਮਾਮਲੇ 'ਚ ਕੁਝ ਨਿਕਲਦਾ ਤਾਂ ਤੁਹਾਨੂੰ ਉਹ ਵੀ ਦੱਸਿਆ ਜਾਊਗਾ ਕਿ ਦਿੱਕਤਾਂ ਕੀ ਨੇ ਤੇ ਸਾਜ਼ਿਸ਼ਾਂ ਕਿਹੜੀਆਂ ਰਚੀਆਂ ਜਾ ਰਹੀਆਂ ਨੇ। ਇੱਕ ਸਾਜ਼ਿਸ਼ ਕੱਲ੍ਹ ਦੱਸੀ ਸੀ, ਇੱਕ ਤੁਹਾਨੂੰ ਕੱਲ੍ਹ ਨੂੰ ਜਾਂ ਅੱਜ ਸ਼ਾਮ ਨੂੰ ਦੱਸਾਂਗੇ। ਬਾਕੀ ਦੇਖਦੇ ਹਾਂ ਕਿ ਭੁਪੇਸ਼ ਬਘੇਲ ਦੇ ਜਾਣ ਤੋਂ ਬਾਅਦ ਕੌਣ ਪੰਜਾਬ ਕਾਂਗਰਸ ਦਾ ਨਵਾਂ ਇੰਚਾਰਜ ਆਉਂਦਾ ਹੈ।